ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਚਿੰਤਾ ਇੱਕ ਇਸ ਤਰ੍ਹਾਂ ਦਾ ਵਿਸ਼ਾ ਹੈ ਕਿ ਇਹਦੇ ਬਾਰੇ ਅਸੀਂ ਜਿੰਨੀ ਵੀ ਗੱਲ ਕਰ ਲਈਏ ਥੋੜ੍ਹੀ ਹੈ, ਕਿਉਂਕਿ ਚਿੰਤਾ ਵਿੱਚ ਹੀ ਸਾਰਾ ਸੰਸਾਰ ਡੁੱਬਿਆ ਹੋਇਆ ਹੈ। ਚਿੰਤਾ ਹੀ ਹੈ ਜੋ ਕਿ ਸਾਡੇ ਸਾਰੇ ਦੁੱਖਾਂ ਦਾ, ਰੋਗਾਂ ਦਾ ਕਾਰਨ ਹੈ। ਕੋਈ ਜੀਵ ਇਸ ਤਰ੍ਹਾਂ ਦਾ ਨਹੀਂ ਜਿਹਨੂੰ ਚਿੰਤਾ ਨਾ ਹੋਏ। ਇੱਕ ਵੀਰ ਨੇ ਇੱਕ ਦਿਨ ਬਹੁਤ ਸੋਹਣੀ ਗੱਲ ਕੀਤੀ। ਮਨ 'ਚ ਆਇਆ ਕਿ ਪਰਮੇਸ਼ਰ ਜੀ ਨੇ ਹਰ ਇੱਕ ਨੂੰ ਆਪਣੇ ਹਿਸਾਬ ਨਾਲ ਸੋਚਣ ਦੀ ਬੁੱਧੀ ਦਿੱਤੀ ਆ। ਉਹ ਵੀਰ ਕਹਿੰਦਾ, ਦੇਖੋ ਮੈਂ ਪੰਦਰਾਂ ਘੰਟੇ ਕੰਮ ਕਰਦਾ, ਸਵੇਰ ਤੋਂ ਨਿਕਲਿਆ ਪੰਦਰਾਂ ਘੰਟਿਆਂ ਬਾਅਦ ਘਰ ਵੜਨਾ, ਅਤੇ ਕਿੰਨਾ ਮਤਲਬ ਸਾਰਾ ਦਿਨ ਬਾਹਰ ਹੀ ਲੰਘ ਜਾਂਦਾ। ਫਿਰ ਕਹਿੰਦਾ ਮੈਂ ਇਹ ਨਹੀਂ ਕਹਿੰਦਾ ਕਿ ਵੀ ਮੈਂ ਹੀ ਇਸ ਕਿ ਮੈਨੂੰ ਸਾਰਾ ਟਾਈਮ ਬਾਹਰ ਨਿਕਲਦਾ, ਇਹਦੇ ਨਾਲ ਮੈਨੂੰ ਹੀ ਚਿੰਤਾ ਹੁੰਦੀ ਆ। ਘਰ ਕਹਿੰਦਾ ਪਤਨੀ ਹੈ, ਉਹ ਸਾਰਾ ਘਰ ਦਾ ਕੰਮ ਕਰਦੀ ਆ, ਬੱਚੇ ਸਾਂਭਦੀ ਆ, ਸ- ਸਕੂਲ ਦੋਨਾਂ ਨੂੰ ਟਾਈਮ ਸਿਰ ਤੋਰਦੀ ਆ, ਉਹਨਾਂ ਦੇ ਸਕੂਲ ਦਾ ਕੰਮ ਦੇਖਦੀ ਆ, ਉਹ ਵੀ ਕਹਿੰਦਾ ਬਹੁਤ ਵਿਅਸਤ ਆ ਸਾਰਾ ਦਿਨ। ਫਿਰ ਕਹਿੰਦਾ ਕਿ ਜੇ ਛੋਟਾ ਜਿਹਾ ਬੱਚਾ ਵੀ ਲੈ ਲਈਏ ਤਿੰਨ ਚਾਰ ਸਾਲ ਦਾ, ਕਹਿੰਦੇ ਉਹ ਵੀ ਚਿੰਤਾ ਦੇ ਵਿੱਚ ਆ, ਉਹਨੂੰ ਵੀ ਸਕੂਲ ਦਾ ਹੌਲੀ ਹੌਲੀ ਕੰਮ ਮਿਲਣ ਲੱਗ ਜਾਂਦਾ। ਜਿੱਥੇ ਇੱਥੇ ਬਾਹਰਲੇ ਦੇਸ਼ਾਂ 'ਚ ਤਾਂ ਵੀ ਵੱਡੇ ਹੋ ਕੇ, ਤਾਂ ਛੋਟੇ ਇੰਡੀਆ 'ਚ ਤਿੰਨ ਸਾਲ ਦੇ ਬੱਚਿਆਂ ਨੂੰ ਸਕੂਲ ਪਾ ਦਿੰਦੇ ਨੇ, ਫਿਰ ਉਦੋਂ ਤੋਂ ਹੀ ਉਹਨਾਂ ਨੂੰ ਸਕੂਲ ਦੇ ਹੋਮਵਰਕ ਦੀ ਉਹਨਾਂ ਨੂੰ ਚਿੰਤਾ ਹੋਣ ਲੱਗ ਜਾਂਦੀ ਆ। ਕਹਿੰਦੇ ਗੱਲ ਛੱਡੋ ਕਿ ਹਰ ਕੋਈ ਜੀਵ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ ਚਿੰਤਤ ਹੈ। ਚਿੰਤਾ ਇੱਕ ਬਹੁਤ ਵੱਡਾ ਵਿਸ਼ਾ ਹੈ, ਪਰ ਜੇ ਅਸੀਂ ਗੁਰਬਾਣੀ ਦਾ ਆਸਰਾ ਲੈਂਦੇ ਹਾਂ, ਜੇ ਅਸੀਂ ਗੁਰਬਾਣੀ ਤੋਂ ਸਿੱਖਦੇ ਹਾਂ ਕਿ ਅਸੀਂ ਚਿੰਤਾ 'ਤੇ ਕਿਸ ਤਰ੍ਹਾਂ ਕਾਬੂ ਪਾਈਏ। ਅਸੀਂ ਇਹੀ ਨਹੀਂ ਕਿ ਸਿਰਫ ਗੁਰਬਾਣੀ ਨੂੰ ਪੜ੍ਹ ਹੀ ਲੈਣਾ, ਅਸੀਂ ਜਦੋਂ ਗੁਰਬਾਣੀ ਨੂੰ ਵਿਚਾਰਦੇ ਹਾਂ ਤਾਂ ਗੁਰਬਾਣੀ ਸਾਨੂੰ ਸਮਝਾਉਂਦੀ ਆ। ਪਾਤਸ਼ਾਹ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਹਿੰਦੇ ਵੀ ਚਿੰਤਾ ਨਾ ਕਰੋ, ਚਿੰਤਾ ਉਸ ਪਰਮਾਤਮਾ ਨੂੰ ਆ ਜਿਹਨੇ ਸਾਨੂੰ ਬਣਾਇਆ। ਕਹਿੰਦੇ ਉਹਨੇ ਤਾਂ ਜਲ ਮਹਿ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਕਹਿੰਦੇ ਉਹਨੇ ਪਾਣੀ ਦੇ ਵਿੱਚ ਵੀ ਜੀਵ ਪੈਦਾ ਕੀਤੇ ਨੇ, ਉਹਨਾਂ ਦੀ ਰੋਜੀ ਦਾ ਵੀ ਉਹਨੂੰ ਹੀ ਫਿਕਰ ਆ। ਪਰ ਇਹ ਗੱਲ ਸਾਨੂੰ ਤਦ ਸਮਝ ਲੱਗਦੀ ਆ ਜਦੋਂ ਅਸੀਂ ਗੁਰਬਾਣੀ ਨੂੰ ਸਮਝਦੇ ਹਾਂ, ਵਿਚਾਰਦੇ ਹਾਂ, ਵਾਰ-ਵਾਰ ਅਸੀਂ ਗੁਰਬਾਣੀ 'ਤੇ ਵਿਚਾਰ ਕਰਦੇ ਹਾਂ, ਫਿਰ ਹੌਲੀ ਹੌਲੀ ਸਾਡੇ ਉਹ ਜ਼ਿਹਨ 'ਚ ਵਸ ਜਾਂਦੀ ਆ, ਸਾਨੂੰ ਉਹਦੇ 'ਤੇ ਭਰੋਸਾ ਹੋਣ ਲੱਗ ਜਾਂਦਾ। ਇਸ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਆਉਂਦਾ ਕਿ ਜਿਹੜੇ ਭਗਤ ਲੋਕ ਨੇ, ਭਗਤ ਕੌਣ ਬਣ ਗਿਆ? ਜੋ ਉਹਦੀ ਭਗਤੀ ਕਰਨ ਲੱਗ ਗਿਆ, ਜੋ ਨਾਮ ਜਪਣ ਲੱਗ ਗਿਆ, ਗੁਰੂ ਦੇ ਲੜ ਲੱਗ ਗਿਆ। ਫਿਰ ਉਹ ਭਗਤ ਕਿਸ ਤਰ੍ਹਾਂ ਬਣ ਗਏ? ਵਾਰ-ਵਾਰ ਉਹਦਾ ਨਾਮ ਜਪਦੇ ਨੇ, ਉਹਦੀ ਭਗਤੀ ਕਰਦੇ ਨੇ, ਗੁਰਬਾਣੀ 'ਤੇ ਫਿਰ ਉਹਨਾਂ ਨੂੰ ਭਰੋਸਾ ਹੋਣ ਲੱਗ ਗਿਆ, ਨਾਮ 'ਤੇ ਭਰੋਸਾ ਹੋਣ ਲੱਗ ਗਿਆ। ਉਹ ਕਹਿੰਦੇ ਨਿਸ਼ਚਿੰਤ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਭਰੋਸਾ ਹੋ ਗਿਆ ਕਿ ਜੋ ਕੁਛ ਕਰਨਾ ਉਹ ਪਰਮੇਸ਼ਰ ਨੇ ਕਰਨਾ, ਤੇ ਪਰਮੇਸ਼ਰ ਕਿਸੇ ਨਾਲ ਅਨਿਆਂ ਨਹੀਂ ਕਰਦਾ, ਉਹ ਨਿਰਵੈਰ ਹੈ। ਫਿਰ ਉਹ ਦਿਆਲੂ ਵੀ ਹੈ, ਫਿਰ ਉਹ ਕਿਰਪਾਲੂ ਵੀ ਹੈ। ਫਿਰ ਅਸੀਂ ਸਾਰਾ ਆਪਣਾ ਭਾਰ ਉਹਦੇ 'ਤੇ ਛੱਡ ਦਈਏ। ਜਿਸ ਤਰ੍ਹਾਂ ਇੱਕ ਬੱਚਾ ਮਾਂ ਪਿਓ ਦੇ ਸਿਰ 'ਤੇ ਨਿਸ਼ਚਿੰਤ ਹੈ, ਇਸ ਤਰ੍ਹਾਂ ਅਸੀਂ ਵੀ ਆਪਣੇ ਉਸ ਬਾਪੂ ਦੇ ਸਿਰ 'ਤੇ ਸਭ ਛੱਡ ਕੇ ਨਿਸ਼ਚਿੰਤ ਹੋ ਜਾਈਏ, ਕਿਉਂਕਿ ਕਰਨ ਵਾਲਾ ਉਹੀ ਹੈ ਸਭ ਕੁਛ, ਹੋਰ ਕੋਈ ਕਰ ਨਹੀਂ ਸਕਦਾ। ਔਰ ਉਹ ਸਾਡਾ ਪਿਤਾ, ਉਹ ਸਾਡੇ ਨਾਲ ਮਾੜਾ ਨਹੀਂ ਕਰੂਗਾ, ਅਨਿਆਂ ਨਹੀਂ ਕਰਦਾ, ਕਿਸੇ ਨਾਲ ਨਹੀਂ ਕਰਦਾ, ਉਹਦੇ ਘਰ ਸਦਾ ਸਦਾ ਹੈ ਨਿਆਂ। ਫਿਰ ਗੁਰ ਗੁਰਬਾਣੀ 'ਚ ਹੀ ਆਉਂਦਾ, ਕਹਿੰਦੇ ਦੂਜਾ ਨਾਹੀ ਕੋਏ ਜਿਸ ਆਗੇ ਪਿਆਰੇ ਜਾਏ ਕਹਾਂ। ਆਪਣਾ ਕਹਿੰਦੇ ਦੁੱਖ ਦਰਦ ਅਰਦਾਸ ਕਿਹਦੇ ਕੋਲ ਕਹੀਏ ਪਰਮੇਸ਼ਰ ਜੀ, ਦੂਜਾ ਤੇਰੇ ਤੋਂ ਬਿਨਾਂ ਕੋਈ ਹੈ ਨਹੀਂਗਾ। ਫਿਰ ਸਾਡਾ ਸਭ ਕੁਛ ਉਹਦੇ ਆਸਰੇ 'ਤੇ ਆ, ਔਰ ਉਹਦੇ ਆਸਰੇ 'ਤੇ ਜਿਹੜਾ ਕੋਈ ਸਭ ਕੁਛ ਚਲਾ ਰਿਹਾ, ਜਿਹਦੇ ਹੱਥ ਵਿੱਚ ਸਾਰੀ ਬਾਗਡੋਰ ਆ, ਅਸੀਂ ਉਹਦੇ 'ਤੇ ਇੰਨਾ ਭਰੋਸਾ ਰੱਖੀਏ, ਪੂਰੇ ਨਿਸ਼ਚਿੰਤ ਹੋ ਜਾਈਏ। ਇਹ ਇੱਕ ਕਹਿਣ ਮਾਤਰ ਨਾਲ ਸੰਗਤ ਜੀ, ਇੱਕ ਵਾਰ ਕਿਹਾ ਨਾਲ ਕੋਈ ਇਹ ਇੱਦਾਂ ਬਿਜਲੀ ਦਾ ਹੈ ਨਾ ਬਲਬ ਦਾ ਸਵਿਚ ਔਨ ਆਫ ਨਹੀਂ ਹੈਗਾ ਕਿ ਇੱਦਾਂ ਕਹਿ ਦਿੱਤਾ ਅਤੇ ਅਸੀਂ ਹੋ ਗਿਆ, ਨਹੀਂ। ਜਿਸ ਤਰ੍ਹਾਂ ਆਪਾਂ ਨੂੰ ਕੋਈ ਚੀਜ਼ ਵੇਚਣ ਲਈ ਵਾਰ-ਵਾਰ ਇਸ਼ਤਿਹਾਰ ਦਿਖਾਏ ਜਾਂਦੇ ਨੇ ਕਿ ਸਾਡਾ ਮਨ ਮੰਨ ਜਾਏ, ਇਸ ਤਰ੍ਹਾਂ ਜਦੋਂ ਅਸੀਂ ਵਾਰ-ਵਾਰ ਗੁਰਬਾਣੀ ਦੀਆਂ ਭਰੋਸੇ ਵਾਲੀਆਂ ਤੁਕਾਂ ਪੜ੍ਹਦੇ ਹਾਂ, ਵਾਰ-ਵਾਰ ਨਾਮ ਜਪਦੇ ਹਾਂ, ਵਾਰ-ਵਾਰ ਸਾਨੂੰ ਪਰਮੇਸ਼ਰ 'ਤੇ ਭਰੋਸਾ ਬੱਝਦਾ। ਇਸ ਤਰ੍ਹਾਂ ਹੌਲੀ-ਹੌਲੀ ਕਰਦਿਆਂ ਕਰਦਿਆਂ ਸਾਡਾ ਮਨ ਟਿਕ ਜਾਂਦਾ, ਉਹਨੂੰ ਪਰਮੇਸ਼ਰ 'ਤੇ ਭਰੋਸਾ ਹੋ ਜਾਂਦਾ। ਜਦੋਂ ਉਹ 'ਤੇ ਭਰੋਸਾ ਹੋ ਗਿਆ, ਅਸੀਂ ਨਿਸ਼ਚਿੰਤ ਹੋ ਗਏ। ਸਾਡਾ ਮਨ ਇਸ ਗੱਲ ਨੂੰ ਮੰਨ ਜਾਂਦਾ ਕਿ ਸਾਡਾ ਸਭ ਕੁਛ ਉਹਦੇ ਹੱਥ ਆ, ਉਹ ਕਰਨੇਹਾਰ ਆ, ਉਹ ਕਰਤਾ ਪੁਰਖ ਆ।
ਜਦੋਂ ਉਹਨੇ ਸਭ ਕੁਛ ਕਰਨਾ, ਸਾਡੇ ਹੱਥ ਵੱਸ ਕੁਛ ਹੈ ਨਹੀਂ ਸਾਡਾ ਦੁੱਖ ਸੁੱਖ, ਫਿਰ ਅਸੀਂ ਕਿਉਂ ਚਿੰਤਾ ਕਰੀਏ? ਔਰ ਉਹ ਸਾਡੇ ਨਾਲ ਮਾੜਾ ਨਹੀਂ ਕਰਦਾ, ਉਹ ਸਭ 'ਤੇ ਹੀ ਦਇਆ ਕਰਨ ਵਾਲਾ ਦਿਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਨਿਰਵੈਰ ਹੈ, ਰੱਖਿਅਕ ਹੈ। ਇਸ ਤਰ੍ਹਾਂ ਜਦੋਂ ਅਸੀਂ ਵਾਰ-ਵਾਰ ਉਹਦੇ ਗੁਣਾਂ ਨੂੰ ਦੁਹਰਾਉਂਦੇ ਹਾਂ, ਸਾਡਾ ਮਨ ਮੰਨ ਜਾਂਦਾ, ਸਾਡਾ ਮਨ ਟਿਕ ਜਾਂਦਾ, ਫਿਰ ਸਾਡੀ ਚਿੰਤਾ ਹੌਲੀ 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 ਘਟਦੀ ਘਟਦੀ ਇੱਕ ਦਿਨ ਬਿਲਕੁਲ ਖਤਮ ਹੋ ਜਾਂਦੀ ਆ। ਅਸੀਂ ਬਿਲਕੁਲ ਨਿਸ਼ਚਿੰਤ ਆਨੰਦ ਵਾਲਾ ਜੀਵਨ ਬਤੀਤ ਕਰਦੇ ਹਾਂ, ਗੁਰਬਾਣੀ ਦੇ ਆਸਰੇ, ਨਾਮ ਦੇ ਆਸਰੇ, ਆਪਣੇ ਉਸ ਦਿਆਲੂ ਪਿਤਾ ਤੇ ਭਰੋਸਾ ਕਰਕੇ ਨਿਸ਼ਚਿੰਤ ਹੋ ਜਾਂਦੇ ਹਾਂ। ਆਓ ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਅਸੀਂ ਗੁਰਬਾਣੀ ਦੇ ਲੜ ਲੱਗੀਏ, ਨਾਮ ਦੇ ਲੜ ਲੱਗੀਏ ਤੇ ਆਪਣੀ ਇਸ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਆਨੰਦਮਈ ਬਿਤਾਈਏ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ।